ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਦੋਸਤੋ? ਬੜੇ ਦਿਨਾਂ ਬਾਅਦ ਆ ਸੂਰਜ ਦੇਵ ਜੀ, ਸੂਰਜ ਦੇਵ ਦੇ ਦਰਸ਼ਨ ਕੀਤੇ ਇੰਨੇ ਦਿਨਾਂ ਬਾਅਦ।
ਦਿਖਾਈ ਦੇਗਾ ਸੂਰਜ ਦੇਵ ਜੀ।
ਸੂਰਜ ਦੇਵ ਨੇ ਦਰਸ਼ਨ ਦਿੱਤੇ ਅੱਜ ਤੇ ਹਵਾ ਉੱਦਾਂ ਝੁੱਲ ਰਹੀ ਹੈ ਪੂਰੀ। ਤੇ ਇੰਨੇ ਦਿਨਾਂ ਬਾਅਦ। ਉਹ ਕੱਪੜੇ ਪਾ ਲੈਣਗੇ ਸੁੱਕਣੇ, ਕੱਪੜੇ ਪਾ ਲਓ ਯਾਰ, ਸੁੱਕ ਜੂਗੇ ਕੱਪੜੇ। ਵੈਸੇ ਉੱਦਾਂ ਕਲਾਊਡ ਹੈਗੇ ਆ, ਪਰ ਮੌਸਮ ਸਾਫ਼ ਹੋ ਗਿਆ। ਉੱਪਰ ਜਾ ਕੇ ਦਿਖਾ, ਉੱਪਰ ਜਾ ਕੇ ਦਿਖਾਨਾ ਤੁਹਾਨੂੰ। ਲਓ ਜੀ, ਇਹ ਉੱਪਰ ਦਾ ਮਾਹੌਲ ਹੈ ਜੀ। ਟੋਪੀ ਲੱਥ ਗਈ। ਲਓ ਜੀ, ਉਹ ਪਹਾੜ ਦਿਸਣ ਲੱਗ ਪਏ। ਵੈਦਰ ਸਾਫ਼ ਹੋ ਗਿਆ। ਦਿਸ ਰਹੇ, ਜਿੱਥੇ ਤੱਕ ਲੱਗਦਾ ਪਿਆ ਮੌਸਮ ਸਾਫ਼ ਹੋ ਗਿਆ। ਦਿਨ ਹੋ ਗਏ। ਓਏ, ਫਰੰਟ ਕੈਮਰਾ ਸੀਗਾ। ਉਹ ਧੁੱਪ ਬਹੁਤ ਜ਼ਿਆਦਾ ਹੈ ਨਾ, ਕਰਾਰੀ ਹੈ। ਆਹ ਪਹਾੜ ਦੇਖੋ ਦਿਸਣ ਲੱਗ ਪਏ। ਆਹ ਹੈਗੇ ਆ ਚਿੰਤਪੁਰਨੀ ਵਾਲੇ ਪਹਾੜ। ਉਸ ਤੋਂ ਪਿਛਲੇ ਪਹਾੜ ਜਿਹੜੇ ਆ, ਉਸ ਤੋਂ ਪਿਛਲੇ ਪਹਾੜ ਤੁਹਾਨੂੰ ਸ਼ਾਇਦ ਨਹੀਂ ਨਜ਼ਰ ਆਉਂਦੇ ਹੋਣੇ। ਉਸ ਤੋਂ ਪਿਛਲੇ ਪਹਾੜ ਜਿਹੜੇ ਹੈਗੇ ਆ, ਉਹ ਹੈਗੇ ਆ ਜੀ ਕੁੱਲੂ ਮਨਾਲੀ ਵਾਲੇ। ਤੇ ਤੇ ਹੁਣ ਮੌਸਮ ਹੋ ਗਿਆ ਸਾਫ਼ ਤੇ ਹੁਣ ਅਸੀਂ ਘੁੰਮਣ ਫਿਰਨ ਦਾ ਬਣਾਉਂਦੇ ਹਾਂ ਪਲਾਨ, ਨਵੀਂ ਜਗ੍ਹਾ ਦੇਖਦੇ ਹਾਂ। ਤੇ ਆਪਾਂ ਉਹ ਜਿਹੜਾ ਕੈਂਪਿੰਗ ਵਾਲਾ, ਜਿਹੜਾ ਕੈਂਪਿੰਗ ਵਾਸਤੇ ਟੈਂਟ ਵੀ ਲਿਆ, ਉਹਦਾ ਇਸਤੇਮਾਲ ਤਾਂ ਕਰੀਏ, ਕੈਂਪ ਵਗੈਰਾ ਕਰਦੇ ਹਾਂ। ਹੁਣ ਆਪਾਂ ਸਾਲੇ ਨਾਲ ਨਹੀਂ, ਹੁਣ ਆਪਾਂ ਇੱਧਰ ਜਾਣਾ ਕੈਂਪ ਕਰਨ।
ਹਾਂ, ਮੈਂ ਕਿਹਾ ਪਹਾੜਾਂ ਥੱਲੇ ਆਣਾ।
ਕਹਿੰਦੀ ਪਹਾੜਾਂ ਥੱਲੇ ਆਣਾ।
ਮੈਂ ਕਿਹਾ ਪਹਾੜਾਂ ਥੱਲੇ ਆਣਾ ਕੈਂਪਿੰਗ ਕਰ।
ਉਹ ਦੇਖੋ ਝੰਡਾ ਲਹਿਰਾਂਦਾ ਪਿਆ ਪੂਰਾ, ਹਵਾ ਝੁਲਦੀ ਪਈ ਹੈ ਨਾ।
ਮੌਸਮ ਤਾਂ ਸਾਫ਼ ਹੋ ਗਿਆ, ਬਾਕੀ ਦੇਖੋ ਬਾਰਿਸ਼ ਜਿੱਦਾਂ ਦੀ ਧੁੱਪ ਲੱਗੀ ਨਾ, ਕਰਾਰੀ ਧੁੱਪ ਲੱਗੀ ਪਈ ਹੈ, ਚੁੱਭਦੀ ਪਈ ਹੈ ਧੁੱਪ। ਹੁਣ ਜਿੱਥੇ ਜਿੱਥੇ ਪਾਣੀ ਆਇਆ ਪਿਆ, ਮਾਹੌਲ ਤੁਹਾਨੂੰ ਪਤਾ ਹੀ ਹੈ ਪੰਜਾਬ ਦੇ ਵਿੱਚ ਕਈ ਜਗ੍ਹਾ ਮਤਲਬ ਕਿ ਸੱਤਰ ਪਰਸੈਂਟ ਜਿਹੜੇ ਆ, ਸੱਤਰ ਪਰਸੈਂਟ ਤੱਕ ਪੰਜਾਬ ਸਾਰਾ ਡੁੱਬਿਆ ਪਿਆ। ਅਤੇ ਉਹਦੀ ਮਦਦ ਲਈ ਸਿਰਫ ਪੰਜਾਬ ਵਾਲੇ ਹੀ ਹੈ ਅਤੇ ਜਿਹੜੇ ਪੰਜਾਬੀ ਵੀ ਜਿਹੜੇ ਆ ਬਾਹਰ ਬਾਹਰੋਂ ਜਿਹੜੇ ਸਪੋਰਟ ਕਰਦੇ ਆ ਉਹ ਆ, ਅਤੇ ਬਾਕੀ ਹੋਰ ਤਾਂ ਕੋਈ ਨਾਲ ਪੰਜਾਬ ਦੇ ਖੜ੍ਹਾ ਨਹੀਂ ਹੋਇਆ ਹੈਗਾ। ਅਤੇ ਇੱਦਾਂ ਹੀ ਆ ਜੀ, ਜਦੋਂ ਲੋੜ ਪੰਜਾਬ ਨੂੰ ਅਤੇ ਹੁਣ ਪੰਜਾਬ ਦੇ ਨਾਲ ਖੜ੍ਹਾ ਨਹੀਂ ਹੋਇਆ ਤਾਂ ਫਿਰ ਚਲੋ ਬਾਕੀ ਗੱਲਾਂ ਛੱਡਦੇ ਹਾਂ, ਅਸੀਂ ਆਪਣੀਆਂ ਗੱਲਾਂ ਕਰਦੇ ਹਾਂ। ਅਤੇ ਤੁਸੀਂ ਸੁਣਾਓ ਜੀ, ਬੜੇ ਚਿਰਾਂ ਬਾਅਦ ਆਪਾਂ ਤੁਹਾਡੇ ਨਾਲ ਗੱਲਬਾਤ ਕਰਨ ਲੱਗੇ ਹਾਂ। ਜਦੋਂ ਦੇ ਮਣੀ ਮਹੇਸ਼ ਤੋਂ ਆਏ ਹਾਂ, ਮਣੀ ਮਹੇਸ਼ ਤੋਂ ਬਾਅਦ ਆਏ ਵੀਡੀਓ ਬਣਾ ਵੀਡੀਓ ਨਹੀਂ ਬਣਾਈ, ਨਾ ਘਰ ਦੀ ਬਣਾਈ ਹੈਗੀ। ਅਤੇ ਅਤੇ ਬਾਰਿਸ਼ਾਂ ਬਹੁਤ ਪੈਂਦੀਆਂ ਪਈਆਂ, ਕਿਸੇ ਪਾਸੇ ਨਿਕਲ ਹੀ ਨਹੀਂ ਹੋਇਆ, ਅਤੇ ਇਸ ਕਰਕੇ ਅਸੀਂ ਕਿਸੇ ਪਾਸੇ ਗਏ ਨਹੀਂ ਹੈਗੇ ਅਤੇ ਇਹੀ ਕਾਰਨ ਆ। ਅਤੇ ਹੁਣ ਤੁਹਾਨੂੰ ਸਾਡੀ ਵੀਡੀਓ ਜਿਹੜੀ ਆ ਜਲਦ ਤੋਂ ਜਲਦ ਤੁਹਾਨੂੰ ਮਿਲੇਗੀ ਅਤੇ ਨਵੇਂ ਟੋਪਿਕ ਦੇ ਨਾਲ ਅਤੇ ਨਵੇਂ ਬਲੌਗ ਦੇ ਨਾਲ ਤੁਸੀਂ ਬਣੇ ਰਹੀਓ। ਅਤੇ ਸਾਡਾ ਜਿਹੜਾ ਆਉਣ ਵਾਲਾ ਬਲੌਗ ਜਿਹੜਾ ਹੋਊਗਾ ਉਹ ਕੈਂਪਿੰਗ ਦਾ ਹੋਊਗਾ, ਜੇ ਮੌਸਮ ਸਹੀ ਰਿਹਾ ਤਾਂ, ਕਿਉਂਕਿ ਜਿੱਦਾਂ ਕਿ ਆਪਾਂ ਇੱਧਰ ਜੰਗਲਾਂ ਜੰਗਲਾਂ ਵਾਲੀ ਸਾਈਡ ਵੀ ਕਿਤੇ ਕੈਂਪ ਵਗੈਰਾ ਵੀ ਕਰਦੇ ਹਾਂ ਅਤੇ ਉਹਦੇ ਨਾਲ ਉਹਦੇ ਲਈ ਵੀ ਸਾਨੂੰ ਉਹਦੇ ਲਈ ਫਿਰ ਸਾਨੂੰ ਜ਼ਰੂਰੀ ਸਮਾਨ ਵੀ ਚਾਹੀਦਾ। ਬਾਰਿਸ਼ ਵਿੱਚ ਤਾਂ ਅੱਗ ਵੀ ਨਹੀਂ ਬਲਣੀ ਹੈਗੀ, ਕੁਛ ਅੱਗ ਵੀ ਨਹੀਂ ਬਲਣੀ ਹੈਗੀ ਅਤੇ ਅੱਗ ਵਾਸ ਅੱਗ ਜਲਾਉਣ ਲਈ ਵੀ ਸਾਨੂੰ ਕੁਛ ਇੱਦਾਂ ਦਾ ਇੰਤਜ਼ਾਮ ਚਾਹੀਦਾ ਜਿਹੜਾ ਕਿ ਆਪਾਂ ਟੈਂਟ ਦੇ ਅੰਦਰ ਹੀ ਸਾਰਾ ਕੁਛ ਮਤਲਬ ਕਿ ਸਬਜ਼ੀ ਭਾਜੀ ਵਗੈਰਾ ਕੱਟ ਕੇ ਕੱਟ ਲਈਏ ਅਤੇ ਕੱਟ ਕੇ ਅਤੇ ਬਣਾ ਲਈਏ, ਅਤੇ ਉਹਦੇ ਵੀ ਇੰਤਜ਼ਾਮ ਕਰਦੇ ਹਾਂ। ਚਲੋ ਕੋਈ ਗੱਲ ਨਹੀਂ, ਦੇਖਦੇ ਹਾਂ ਕੀ ਕੀ ਆਪਣੇ ਔਜ਼ਾਰ ਚਾਹੀਦੇ ਆ। ਅਤੇ ਆਪਾਂ ਕੈਂਪਿੰਗ ਦਾ ਜਿਹੜਾ ਸਾਡਾ ਜਿਹੜਾ ਹੁਣ ਨਵਾਂ ਤੁਹਾਨੂੰ ਬਲੌਗ ਮਿਲੇਗਾ, ਉਹ ਫਿਰ ਸਾਡੇ ਨਾਲ ਬਣੇ ਰਹੀਓ। ਅਤੇ ਚਲੋ ਠੀਕ ਹੈ ਜੀ, ਟਾਟਾ ਬਾਏ ਬਾਏ।